ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਜਿੰਨੀ ਦੇਰ ਤੱਕ ਪ੍ਰਧਾਨ ਜਤਿੰਦਰ ਗੌਰਵ ਜੀ ਫਾਸਟਿੰਗ 'ਚ ਰਹਿਣਗੇ, ਪ੍ਰਭੂ ਦੇ ਨਾਲ ਗੱਲ ਕਰਨਗੇ, ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠਣਗੇ, ਤਾਂ ਫੋਨ ਜਿਹੜਾ ਉਹ ਬਹੁਤ ਘੱਟ ਚੱਲੇਗਾ। ਔਰ ਇਸ ਕਰਕੇ ਕੁਝ ਸਮੇਂ ਦੇ ਲਈ ਗਲੋਬਲ ਦੀ ਜਿਹੜੀ ਜ਼ਿੰਮੇਵਾਰੀ ਹੈ, ਕਾਰਜਕਾਰੀ ਇੱਕ ਪ੍ਰਧਾਨ ਜਿਹੜਾ ਨਿਯੁਕਤ ਕਰਨ ਜਾ ਰਹੇ ਹਾਂ। ਔਰ ਨਾਲ ਦੀ ਨਾਲ ਜਦੋਂ ਇਹ ਟਾਈਮ ਪੂਰਾ ਹੋ ਜਾਏਗਾ ਤੇ ਇੱਕ ਫਿਰ ਮੀਟਿੰਗ ਇਸੇ ਤਰ੍ਹਾਂ ਕਰਕੇ ਅਸੀਂ ਫੈਸਲਾ ਕਰਾਂਗੇ ਕਿ ਅੱਗੇ ਕੀ ਕਰਨਾ ਵਾ। ਸੋ ਮੈਂ ਜੋ ਮੈਨੂੰ ਹੁਕਮ ਹੋਇਆ ਵਾ ਪਾਸਟਰ ਹਰਜੀਤ ਸੰਧੂ ਜੀ ਵੱਲੋਂ, ਜੋ ਅਸੀਂ ਫੈਸਲਾ ਕੀਤਾ ਵਾ ਕਿ ਤੁਸੀਂ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕਰਨਾ। ਇਹ ਪਰਮੇਸ਼ਵਰ ਦੀ ਮਰਜ਼ੀ ਦੇ ਨਾਲ ਗਲੋਬਲ ਚੱਲਦੀ ਆ। ਸਾਡੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਦੇ ਗ੍ਰੇਸ ਦੇ ਅੰਦਰ ਆਪਾਂ ਕੰਮ ਕਰਦੇ ਹਾਂ। ਤੋ ਜੋ ਫੈਸਲਾ ਵਾ, ਉਹਦੇ ਮੁਤਾਬਕ ਸਾਡੇ ਗਲੋਬਲ ਦੀ ਜਿਹੜੀ ਕੋਰ ਟੀਮ ਆ, ਉਹਦੇ ਵਿੱਚ ਸਾਡੇ ਇੱਕ ਸਾਥੀ ਨੇ, ਬਹੁਤ ਵਧੀਆ, ਬੜੇ ਪਿਆਰੇ ਸਾਥੀ ਆ, ਪ੍ਰਧਾਨ ਜੀ ਦੇ ਬਹੁਤ ਨੇੜੇ ਨੇ, ਸਾਡੇ ਬੜੇ ਨੇੜੇ ਆ ਸਾਡੀ ਟੀਮ ਦੇ, ਔਰ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਆ, ਕਾਰਜਕਾਰੀ ਟੀਮ ਦੇ ਮੈਂਬਰ ਨੇ, ਉਹ ਅੱਗੇ ਆਉਣਗੇ, ਰਾਜ ਮਸੀਹ ਜੀ। ਤੋ ਕੁਝ ਸਮੇਂ ਦੇ ਵਾਸਤੇ ਗਲੋਬਲ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹ ਸਾਡੇ, ਹਾਲੇਲੂਇਆ, ਹਾਲੇਲੂਇਆ।